ਗੁਰਵਿੰਦਰ ਸਿੰਘ ਦੇ ਫਾਦਰ ਸਾਹਿਬ ਦੇ ਜੋ ਕੈਮਰੇ ਦੇ ਅੱਗੇ ਬਿਆਨ ਆਇਆ, ਉਹਨੇ ਹਰ ਇੱਕ ਪੰਜਾਬੀ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਤੇ ਉਹ ਸਾਰੀਆਂ ਕੁੜੀਆਂ ਨੂੰ ਜਵਾਬ ਦਿੱਤਾ ਜਿਹੜੀਆਂ ਕੁੜੀਆਂ ਕਹਿੰਦੀਆਂ ਸੀ ਕਿ ਸਾਨੂੰ ਸਹੁਰੇ ਘਰ ਦੇ ਵਿੱਚ ਨੋਹਾਂ ਬਣਾ ਕੇ ਰੱਖਿਆ ਜਾਂਦਾ, ਸਾਨੂੰ ਕਦੇ ਵੀ ਧੀ ਵਾਲਾ ਜੋ ਆਪਣੀ ਕੁੜੀ ਦਾ ਪਿਆਰ ਨਹੀਂ ਕਰਦੇ, ਜਿੱਦਾਂ ਆਪਣੀ ਬੇਟੀ ਨੂੰ ਪਿਆਰ ਕਰਦੇ, ਉਸ ਤਰ੍ਹਾਂ ਸਾਨੂੰ ਕੋਈ ਵੀ ਪਿਆਰ ਨਹੀਂ ਕਰਦਾ। ਪਰ ਇਸ ਬਾਪ ਨੇ ਜਦੋਂ ਰੋਂਦੇ ਹੋਏ ਦੱਸਿਆ, ਜਿਹੜਾ ਗੁਰਵਿੰਦਰ ਸਿੰਘ ਦਾ ਬਾਪ ਸੀ, ਗੁਰਵਿੰਦਰ ਸਿੰਘ ਹੁਣ ਨਹੀਂ ਰਿਹਾ, ਉਹਦੇ ਬਾਪ ਨੇ ਸਾਰਾ ਕੁਝ ਦੱਸਿਆ ਕਿ ਕਿਸ ਤਰ੍ਹਾਂ ਮੈਂ ਆਪਣੀ ਨੂੰਹ ਨੂੰ ਆਪਣੀਆਂ ਕੁੜੀਆਂ ਤੋਂ ਜ਼ਿਆਦਾ ਸਮਝਦਾ ਸੀ। ਸਾਨੂੰ ਪਤਾ ਹੀ ਨਹੀਂ ਲੱਗਾ ਇਸ ਰੁਪਿੰਦਰ ਕੌਰ ਨੇ, ਇਸ ਡਾਇਨ ਨੇ ਮੈਨੂੰ ਡੈਡੀ ਡੈਡੀ ਕਹਿ ਕੇ ਸਾਨੂੰ ਕਿੱਦਾਂ ਸਾਡੇ ਪੂਰੇ ਪਰਿਵਾਰ ਨੂੰ ਹੱਸਦੇ ਖੇਲਦੇ ਨੂੰ ਖਤਮ ਕਰ ਦਿੱਤਾ। ਮੇਰਾ ਮੁੰਡਾ ਖੁਦ ਬੈਂਕ ਦੀ ਜੌਬ ਕਰਦਾ ਸੀ ਤੇ ਉਹ ਖੁਦ ਬਾਈਕ ਤੇ ਜਾਂਦਾ ਸੀਗਾ, ਮੋਟਰਸਾਈਕਲ ਤੇ ਜਾਂਦਾ ਹੁੰਦਾ ਸੀ ਠੰਡਾਂ ਦੇ ਵਿੱਚ, ਧੁੱਪਾਂ ਦੇ ਵਿੱਚ। ਤੇ ਮੈਂ ਆਪਣੀ ਨੂੰਹ ਨੂੰ ਗੱਡੀ ਲੈ ਕੇ ਦਿੱਤੀ ਹੋਈ ਸੀ, ਉਹ ਸਕਾਰਪੀਓ ਦੇ ਵਿੱਚ ਆਪਣੀ ਬੁਟੀਕ ਦੇ ਵਿੱਚ ਜਾਂਦੀ ਹੁੰਦੀ ਸੀ। ਸਾਨੂੰ ਕਿਹਾ ਸੀ ਕਿ ਅਸੀਂ ਬੁਟੀਕ ਕਰਨਾ, ਮੈਨੂੰ ਬੁਟੀਕ ਕਰਨਾ ਆਪਣਾ, ਤੇ ਅਸੀਂ ਪਿੱਛੇ ਨਹੀਂ ਹਟੇ, ਅਸੀਂ ਉਹਨੂੰ ਕਹਿੰਦੇ ਤੋਂ ਕਹਾਉਂਦਾ ਵਧੀਆ ਬੁਟੀਕ ਕਰਵਾ ਕੇ ਦਿੱਤਾ। ਤੇ ਸਾਨੂੰ ਪਤਾ ਹੀ ਨਹੀਂ ਸੀ ਉਹ ਬੁਟੀਕ ਦੇ ਨਾਂ ਦੇ ਉੱਤੇ ਕੀ ਕਰਦੀ ਸੀ, ਕੀ ਕੁਝ ਹੁੰਦਾ ਸੀਗਾ ਬੁਟੀਕ ਦੇ ਅੰਦਰ ਤੇ ਕਿਸ ਤਰ੍ਹਾਂ ਉਹਦੀ ਇਹ ਲੱਤ ਨੇ, ਉਹਦੀ ਇਹ ਹਰਕਤ ਨੇ, ਉਹਦੀਆਂ ਇਹ ਕੰਜਰਖਾਨਿਆਂ ਨੇ ਸਾਡਾ ਪੂਰੇ ਦਾ ਪੂਰਾ ਘਰ ਬਰਬਾਦ ਕਰਕੇ ਰੱਖ ਦਿੱਤਾ। ਫਿਰ ਲੋਕ ਕਹਿੰਦੇ ਆ ਕਿ ਨੂੰਹਾਂ ਨੂੰ ਧੀ ਨਹੀਂ ਬਣਾਉਂਦੇ, ਪਰ ਇਹ ਵੀ ਆ ਕਿ ਨਾਲ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਤੇ ਸਾਰੀਆਂ ਤੁਹਾਨੂੰ ਪਤਾ ਹੀ ਆ ਖਰਾਬ ਵੀ ਨਹੀਂ ਹੁੰਦੀਆਂ, ਸਹੀ ਵੀ ਨਹੀਂ ਹੁੰਦੀਆਂ। ਸੋ ਪਰ ਇਸ ਬਾਪ ਦਾ ਰੋਂਦਾ ਹੋਇਆ ਜਾਂ ਇਹਦਾ ਜਿੱਦਾਂ ਕਾਲਜ ਅੰਦਰੋਂ ਪਾਟਿਆ ਪਿਆ, ਉਹ ਸਾਰਾ ਕੁਝ ਬਿਆਨ ਕਰਦਾ ਪਿਆ ਕਿ ਇਸ ਟਾਈਮ ਦੇ ਉੱਤੇ ਕੀ ਕੁਝ ਬੀਤ ਰਹੀ ਆ ਇਸ ਪਰਿਵਾਰ ਦੇ ਉੱਤੇ। ਪੂਰਾ ਪਿੰਡ ਸਦਮੇ ਦੇ ਵਿੱਚ ਆ, ਪੂਰਾ ਪਿੰਡ ਇਹੀ ਗਵਾਹੀ ਭਰਦਾ ਪਿਆ ਕਿ ਇਸ ਤਰ੍ਹਾਂ ਦਾ ਨੌਜਵਾਨ, ਇੰਨਾ ਸ਼ਰੀਫ ਪਰਿਵਾਰ ਕਦੇ ਹੈ ਹੀ ਨਹੀਂ ਸੀ ਕੋਈ ਪਿੰਡ ਦੇ ਵਿੱਚ। ਬਹੁਤ ਜ਼ਿਆਦਾ ਧੱਕਾ ਹੋਇਆ। ਇਹ ਕਲੈਣੀ ਨੇ, ਇਹ ਡੈਣ ਨੇ ਪੂਰੇ ਦਾ ਪੂਰਾ ਪਰਿਵਾਰ ਹੀ ਖਾ ਲਿਆ, ਜਦ ਕਿ ਉਹਨੂੰ ਕੋਈ ਕਿਸੇ ਚੀਜ਼ ਦੀ ਤੋੜ ਨਹੀਂ ਸੀ ਛੱਡੀ, ਸਾਰਾ ਕੁਝ ਉਹਦੇ ਲਈ ਹਾਜ਼ਰ ਹੁੰਦਾ ਸੀ ਇੱਕ ਬੋਲ ਤੇ। ਸਾਰਾ ਕੁਝ ਇਹ ਹੋਇਆ ਕਿ ਮੁੰਡਾ ਬਹੁਤ ਹੀ ਜ਼ਿਆਦਾ ਸ਼ਰੀਫ ਸੀਗਾ, ਤਾਂ ਹੀ ਉਹ ਐਡੇ ਕਾਂਡ ਕਰ ਗਈ ਤੇ ਉਹਦੇ ਬਾਰੇ ਪਤਾ ਹੀ ਨਹੀਂ ਲੱਗ ਸਕਿਆ ਕਿ ਉਹ ਉਹਦੇ ਪਿੱਛੇ ਕੀ ਕੁਝ ਕਰਦੀ ਪਈ ਆ, ਕਿਉਂਕਿ ਦੋਨੋਂ ਹੀ ਰਿਮਾਂਡ ਦੇ ਉੱਤੇ ਆ। ਜਿਨ੍ਹਾਂ ਨੇ ਕਤਲ ਕੀਤਾ, ਇਹ ਰੁਪਿੰਦਰ ਕੌਰ ਤੇ ਇਹਦਾ ਆਸ਼ਿਕ, ਇਹ ਦੋਨੋਂ ਹੀ ਰਿਮਾਂਡ ਦੇ ਉੱਤੇ ਆ ਤੇ ਇੱਕ ਇਹਦੇ ਆਸ਼ਿਕ ਦਾ ਹੋਰ ਦੋਸਤ ਸੀਗਾ, ਤਿੰਨ ਜਣੇ ਹੁਣ ਰਿਮਾਂਡ ਦੇ ਉੱਤੇ ਆ। ਸੋ ਦੋ ਉਹਨਾਂ ਦੇ ਮੁੰਡਿਆਂ ਦੇ ਪਹਿਲਾਂ ਹੀ ਰਿਮਾਂਡ ਲਿੱਤੇ ਹੋਏ ਸੀ 8 ਦਸੰਬਰ ਤੱਕ। ਸੋ ਰੁਪਿੰਦਰ ਦਾ ਦੁਬਾਰਾ ਤੋਂ ਫਿਰ ਰਿਮਾਂਡ 8 ਦਸੰਬਰ ਤੱਕ ਲੈ ਲਿਆ ਤੇ ਹੋਰ ਇਹਨਾਂ ਨੂੰ ਪੁੱਛਤਾਛ ਕੀਤੀ ਜਾਏਗੀ। ਤਿੰਨਾਂ ਨੂੰ ਹੁਣ ਇੱਕ ਸਾਰ ਬਿਠਾ ਕੇ ਪੁਲਿਸ ਨੇ ਪੁੱਛਤਾਛ ਕਰਨੀ ਹੈ। ਵੈਸੇ ਸਾਰੇ ਹੀ ਰੁਪਿੰਦਰ ਨੇ ਗੁਨਾਹ ਆਪਣੇ ਕਬੂਲ ਕਰ ਲਿਆ, ਸਾਰਾ ਕੁਝ ਕਬੂਲ ਕਰ ਲਿਆ ਕਿ ਕਿਸ ਤਰ੍ਹਾਂ ਉਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਕਿਸ ਤਰ੍ਹਾਂ ਉਹਨਾਂ ਨੇ ਉਹਦਾ ਗਲ ਘੁੱਟ ਕੇ ਬੇਰਹਿਮੀ ਦੇ ਨਾਲ ਮਾਰ ਦਿੱਤਾ।
ਕੀ ਕਸੂਰ ਸੀ ਉਸਦਾ ਕਿ ਉਹਨੇ ਇੰਨੀ ਐਸ਼ ਕਰਵਾਈ? ਇੰਨੇ ਸਾਊ ਪਰਿਵਾਰ ਦਾ ਮੁੰਡਾ ਸੀ ਕਿ ਜਿਹੜਾ ਇਹਦੀ ਆਸ਼ਕੀ ਦੀ ਭੇਟ ਚੜ੍ਹ ਗਿਆ। ਸੋ ਇੱਦਾਂ ਦੇ ਹਰਕਤਾਂ ਦੇ ਨਾਲ ਪੂਰਾ ਪੰਜਾਬ ਦਹਿਲ ਜਾਂਦਾ ਤੇ ਪੰਜਾਬ ਦੇ ਵਿੱਚ ਇਹ ਕੋਈ ਪਹਿਲੀ ਖਬਰ ਨਹੀਂ, ਨਾ ਹੀ ਇਹ ਕੋਈ ਆਖਰੀ ਖਬਰ ਹੋਣੀ ਆ। ਖਬਰਾਂ ਆਉਂਦੀਆਂ ਰਹਿੰਦੀਆਂ, ਕਦੇ ਕੋਈ ਖਬਰ ਆ ਜਾਂਦੀ, ਕਦੇ ਕੋਈ ਖਬਰ ਆ ਜਾਂਦੀ ਆ। ਸਾਰੇ ਲੋਕ ਸਿਰਫ ਸਿਰਫ ਇਹਨੂੰ ਖਬਰ ਸਮਝ ਕੇ ਹੀ ਸੁਣਦੇ ਆ ਤੇ ਬਾਅਦ ਦੇ ਵਿੱਚ ਹਫ਼ਤੇ 10 ਦਿਨਾਂ ਦੇ ਬਾਅਦ ਭੁੱਲ ਜਾਂਦੇ ਆ। ਪਰ ਭੁਗਤਦਾ ਕੌਣ ਆ? ਜਿਹਦੇ ਪਰਿਵਾਰ ਨੂੰ ਘਾਟਾ ਪਿਆ ਹੁੰਦਾ, ਜਿਹਦਾ Guwinder ਮੁੰਡਾ ਜਵਾਨ, ਸੋਹਣਾ ਸੁਨੱਖਾ, ਸ਼ਰੀਫ, ਬੈਂਕ ਦੇ ਵਿੱਚ ਜੌਬ ਕਰਦਾ ਸੀ, ਉਹ ਉਹਨਾਂ ਨੂੰ ਛੱਡ ਕੇ ਚਲਾ ਗਿਆ। ਉਹ ਇਸ ਘਟਨਾ ਨੂੰ ਕਿਸ ਤਰ੍ਹਾਂ ਭੁੱਲਣਗੇ? ਉਹ ਕਦੇ ਵੀ ਨਹੀਂ ਸੋਚਣਗੇ ਕਿ ਇਹ ਨਿਊਜ਼, ਉਹ ਕਾਲਾ ਦਿਨ ਮੰਨਣਗੇ ਕਿ ਉਹ ਕਾਲਾ ਦਿਨ ਆਇਆ ਸੀ, ਸਾਡਾ ਸਾਰਾ ਹੀ ਪਰਿਵਾਰ ਬਰਬਾਦ ਹੋ ਗਿਆ। ਬਾਕੀ ਗੱਲ ਖੜਦੀ ਆ ਕਾਨੂੰਨ ਦੇ ਉੱਤੇ ਆ ਕੇ। ਹੁਣ ਕਾਨੂੰਨ ਆਪਣਾ ਕੰਮ ਅਗਲਾ ਕਾਰਵਾਈ ਕਰ ਰਿਹਾ, ਹੁਣ ਰਿਮਾਂਡ ਲਿੱਤੇ ਹੋਏ ਆ, ਫਿਰ ਅੱਗੇ ਤੋਂ ਅੱਗੇ ਪੁੱਛਤਾਛ ਹੋਏਗੀ, ਫਿਰ ਦੇਖਾਂਗੇ ਹੋਰ ਇਹ ਕਿਹੜੇ ਆਪਣੇ ਖੁਲਾਸੇ ਕਰਦੇ ਆ, ਕੀ ਕਬੂਲ ਕਰਦੇ ਆ ਤੇ ਕੀ ਕੁਝ ਹੋਏਗਾ। ਪਰ ਹੁਣ ਇਹ ਪਰਿਵਾਰ ਨੂੰ ਕੰਟੀਨਿਊ ਭੁਗਤਣਾ ਪੈਣਾ, ਕਿਉਂਕਿ ਤੁਹਾਨੂੰ ਪਤਾ ਹੀ ਆ ਸਰਕਾਰਾਂ ਦੇ ਕੰਮ, ਕਾਨੂੰਨ ਦੇ ਕੰਮ, ਕੋਈ ਪਤਾ ਨਹੀਂ ਕਦੋਂ ਕੇਸ ਕੀ ਇਹਨੂੰ ਫਾਂਸੀ ਹੋਏਗੀ, ਕਦੋਂ ਉਮਰ ਕੈਦ ਹੋਏਗੀ, ਕੀ ਹੋਏਗਾ। ਪਰ ਹੁਣ ਮੁੰਡੇ ਦੇ, Guwinder ਦੇ ਪਰਿਵਾਰ ਨੂੰ ਲਗਾਤਾਰ ਕੇਸ ਲੜਨਾ ਪੈਣਾ। ਪਰਿਵਾਰ ਜਲੀਲ ਹੁੰਦਾ ਰਹਿੰਦਾ। ਇੱਕ ਤਾਂ ਉਹਨਾਂ ਦਾ ਘਾਟਾ ਪੈ ਗਿਆ, ਉਹਨਾਂ ਦਾ ਸਭ ਤੋਂ ਅਨਮੋਲ ਚੀਜ਼ ਸੀ ਜੋ ਉਹਨਾਂ ਦੇ ਕੋਲ, ਉਹਨਾਂ ਦੀ ਕੁੱਲ ਹੀ ਖਤਮ ਕਰਤੀ, ਤੇ ਉਹਦੇ ਲਈ ਵੀ ਹੁਣ ਉਹਨਾਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ। ਤੁਹਾਨੂੰ ਪਤਾ ਕੋਰਟ ਕਚਹਿਰੀਆਂ ਦੇ ਕੰਮ ਕੀ ਹੁੰਦੇ ਆ। ਸੋ ਅਸੀਂ ਤਾਂ ਇਹੀ ਅਪੀਲ ਕਰਦੇ ਤੇ ਹਰ ਉਹ ਪੰਜਾਬੀ ਵੀ ਇਹ ਚੀਜ਼ ਚਾਹੁੰਦਾ ਕਿ ਜਿਹੜੇ ਸ਼ੀਸ਼ੇ ਵਾਂਗੂ ਸਾਫ਼ ਕੇਸ ਹੁੰਦੇ ਆ, ਜਿੱਦਾਂ ਹੁਣ ਇਸ ਕੁੜੀ ਨੇ ਵੀ ਸਾਰਾ ਕੁਝ ਕਬੂਲ ਕਰ ਲਿਆ, ਸਾਰਾ ਕੁਝ ਸ਼ੀਸ਼ੇ ਵਾਂਗੂ ਸਾਫ਼ ਆ, ਤੇ ਇਹਦੇ ਉੱਤੇ ਫਾਸਟ ਟਰੈਕ ਦੇ ਕੋਰਟ ਹੁੰਦੇ ਆ ਜਿਹੜੇ, ਉਹਨਾਂ ਦੇ ਵਿੱਚ ਜਲਦੀ ਤੋਂ ਜਲਦੀ ਫੈਸਲੇ ਆਵੇ। ਕਮ ਸੇ ਕਮ ਅਸੀਂ ਉਹਨਾਂ ਦਾ ਪੁੱਤ ਨਹੀਂ ਵਾਪਸ ਲੈ ਕੇ ਆ ਸਕਦੇ, ਪਰ ਉਹਨਾਂ ਨੂੰ ਅਸੀਂ ਕੋਰਟ ਕਚਹਿਰੀਆਂ ਦੇ ਵਿੱਚ ਜਲੀਲ ਨਾ ਹੋਣ ਦਈਏ, ਬਾਰ-ਬਾਰ ਉਹਨਾਂ ਨੂੰ ਧੱਕੇ ਨਾ ਖਾਣੇ ਪੈਣ ਤੇ ਇਹਨਾਂ ਦਾ ਜਲਦੀ ਜਲਦੀ ਕੇਸ ਖਤਮ ਹੋਵੇ। ਬਾਕੀ ਉਧਰ ਕੁੜੀ ਦੇ ਪਰਿਵਾਰ, ਰੁਪਿੰਦਰ ਕੌਰ ਦੇ ਪਰਿਵਾਰ ਦੇ ਵੱਲੋਂ ਵੀ ਕੋਈ ਵੀ ਐਦਾਂ ਦਾ ਕੋਈ ਬਿਆਨਬਾਜ਼ੀ ਨਹੀਂ ਆਈ ਜਾਂ ਕੁਝ ਵੀ ਉਹਨਾਂ ਨੇ ਇੰਟਰਵਿਊ ਨਹੀਂ ਕੀਤੀ, ਕਿਸੇ ਦੇ ਸਾਹਮਣੇ ਆ ਕੇ ਨਹੀਂ ਦੱਸਿਆ ਉਹਨਾਂ ਨੇ ਕਿ ਸਾਡੀ ਕੁੜੀ ਡਾਇਨ ਸੀ, ਸਾਡੀ ਕੁੜੀ ਨੇ ਇੱਕ ਪਰਿਵਾਰ ਖਾ ਲਿਆ, ਨਹੀਂ ਉਹਨੇ ਰਹਿਣਾ ਸੀ, ਨਹੀਂ ਉਹਨੇ ਮਰਨਾ ਸੀਗਾ, ਛੱਡ ਕੇ ਆ ਜਾਂਦੀ, ਕਿਉਂ ਕਿਸੇ ਦਾ ਜਾਨ ਲੈਣੀ ਸੀ, ਕਿਉਂ ਕਿਸੇ ਦਾ ਪਰਿਵਾਰ ਖਾਣਾ ਸੀ ਉਹਨੇ। ਸਾਰਾ ਕੁਝ ਖੁਲਾਸੇ ਹੋ ਰਿਹਾ ਕਿ ਕਿਸ ਤਰ੍ਹਾਂ ਉਹ ਬੁਟੀਕ ਦੇ ਨਾਂ ਤੇ ਜਾਂਦੀ ਸੀਗੀ, ਕਿਸ ਤਰ੍ਹਾਂ ਉਹ ਹੋਟਲਾਂ ਦੇ ਵਿੱਚ ਆਪਣੇ ਆਸ਼ਿਕ ਨੂੰ ਮਿਲਦੀ ਸੀਗੀ, ਕਿਸ ਤਰ੍ਹਾਂ ਉਹ ਬੁਟੀਕ ਦੇ ਵਿੱਚ ਸੂਟਾਂ ਐਡਵਰਟਾਈਜ਼ਮੈਂਟ ਕਰਦੀ ਕਰਦੀ ਆਪਣੀ ਨੁਮਾਇਸ਼ ਕਰਨ ਲੱਗ ਗਈ ਸੋਸ਼ਲ ਮੀਡੀਆ ਦੇ ਉੱਤੇ, ਕਿਸ ਤਰ੍ਹਾਂ ਆਪਣੀਆਂ ਟਿਕਟੋਕ, ਆਪਣੀਆਂ ਵੀਡੀਓ ਅਪਲੋਡ ਕਰਨ ਲੱਗ ਗਈ। ਸਾਰਾ ਕੁਝ ਇੰਸਟਾਗ੍ਰਾਮ ਦੇ ਉੱਤੇ ਪਿਆ, ਉਹ ਕਿਸ ਤਰ੍ਹਾਂ ਆਪਣੇ ਲਚੱਤਰਤਾ ਨੂੰ ਲੋਕਾਂ ਦੇ ਸਾਹਮਣੇ ਬਖੇਰਦੀ ਸੀਗੀ। ਉਹਦੀਆਂ ਰੀਲਾਂ ਤੋਂ ਸਾਰਾ ਕੁਝ ਸਾਫ਼ ਹੁੰਦਾ ਪਿਆ ਕਿ ਉਹ ਜੋ ਉਸ ਮੁੰਡੇ ਨਾਲ ਕੀਤਾ, ਇਹ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਕਰਦੀ। ਐਦਾਂ ਦੀਆਂ ਜਨਾਨੀਆਂ ਤੋਂ ਬਚ ਕੇ ਰਹਿਣਾ ਚਾਹੀਦਾ। ਸੋ ਇਸ ਨੇ ਉਹ ਸਾਰੀਆਂ ਕੁੜੀਆਂ ਦੇ ਮੂੰਹ ਦੇ ਉੱਪਰ ਕਾਲਖ ਪੋਚੀ ਆ, ਜਿਹੜੀਆਂ ਕੁੜੀਆਂ ਵਾਕਈ ਹੀ ਆਪਣੇ ਸਹੁਰਾ ਪਰਿਵਾਰ ਨੂੰ ਆਪਣੀ ਜਾਨ ਤੋਂ ਵੀ ਵੱਧ ਕੇ ਪਿਆਰ ਕਰਦੀਆਂ ਤੇ ਉਹਨਾਂ ਲਈ ਹਰ ਇੱਕੋ ਮੁਮਕਿਨ ਕੋਸ਼ਿਸ਼ ਕਰਦੀ ਕਿ ਮੇਰਾ ਸਹੁਰਾ ਪਰਿਵਾਰ ਉਚਾਈਆਂ ਵੱਲ ਜਾਵੇ, ਤਰੱਕੀ ਵੱਲ ਜਾਵੇ, ਪਰ ਇਸ ਇੱਕ ਗਲਤੀ ਦੀ ਵਜ੍ਹਾ ਤੇ ਬਹੁਤ ਲੋਕਾਂ ਕੁੜੀਆਂ ਨੂੰ ਹੁਣ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਏਗਾ, ਬਹੁਤ ਘਰਾਂ ਦੇ ਵਿੱਚ ਇਹ ਕਲੇਸ਼ ਹੋਣਗੇ। ਪਰ ਤੁਹਾਨੂੰ ਪਤਾ ਹੀ ਆ ਕਿ ਐਦਾਂ ਸਾਰਾ ਕੁਝ ਨਹੀਂ ਹੁੰਦਾ। ਪਰ ਇਸ ਔਰਤ ਨੇ ਪੂਰਾ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ। ਬਾਕੀ ਹੁਣ ਰਿਮਾਂਡ ਇਹਨਾਂ ਦਾ 8 ਤਰੀਕ ਤੱਕ ਮਿਲ ਗਿਆ ਤਿੰਨਾਂ ਦਾ। ਅਗਲੀ ਜੋ ਵੀ ਕਾਰਵਾਈ ਆਏਗੀ ਜਾਂ ਕੋਈ ਵੀ ਖੁਲਾਸਾ ਹੋਏਗਾ, ਕੁਝ ਵੀ ਕਬੂਲਨਾਮਾ ਇਹਨਾਂ ਦਾ ਆਏਗਾ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਇਸ ਦੇ ਬਾਰੇ ਕੀ ਕਹਿਣਾ, ਕੀ ਰਾਏ ਆ, ਜਰੂਰ ਦੱਸਿਓ ਕਮੈਂਟ ਕਰਕੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਆ, ਤਾਂ ਕਿ ਹਰ ਇੱਕ ਨਿਊਜ਼ ਪੰਜਾਬੀਆਂ ਦੀ ਛੋਟੀ ਤੋਂ ਛੋਟੀ ਤੁਹਾਡੇ ਤੱਕ ਪਹੁੰਚਦੀ ਹੋ ਜਾਵੇ। ਤਾਂ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.